ਅੰਬੇਡਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਦੇ ਸੰਵਿਧਾਨ में हम सब हैं मैदान में।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ,
ਜਿਸ ਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ,
ਜਿਸ ਨੇ ਸੁੱਤੀ ਕੌਮ ਜਗਾਈ।
ਅੰਬੇਡਕਰਵਾਦੀ ਵਿਚਾਰਧਾਰਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਅੰਬੇਡਕਰਵਾਦੀ ਵਿਚਾਰਧਾਰਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
जो संविधान से टकराएगा
वो चूर चूर हो जाएगा।
जो संविधान से टकराएगा
वो चूर चूर हो जाएगा।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
संविधान के सम्मान में
हम सब हैं मैदान में।
जो संविधान से टकराएगा
वो चूर चूर हो जाएगा।
जो संविधान से टकराएगा
वो चूर चूर हो जाएगा।
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਭਾਰਤੀ ਲੋਕਤੰਤਰ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਅੱਜ ਭਾਰਤ ਵਾਸੀਆਂ ਦੇ ਵਾਸਤੇ ਇੱਕ ਮਹਾਨ ਦਿਨ ਹੈ। ਭਾਰਤੀ ਲੋਕ ਦੁਨੀਆ ਭਰ ਦੇ ਵਿੱਚ ਜਿੱਥੇ-ਜਿੱਥੇ ਵਸਦੇ ਆ, ਸਾਰੇ ਭਾਰਤੀ ਲੋਕਾਂ ਨੂੰ ਜੈ ਸੰਵਿਧਾਨ, ਜੈ ਭੀਮ। ਅੱਜ ਦੇ ਦਿਨ ਭਾਰਤ ਦਾ ਸੰਵਿਧਾਨ ਬਣ ਕੇ ਤਿਆਰ ਹੋ ਚੁੱਕਾ ਸੀ, ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ, ਤੇ ਇਸ ਸੰਵਿਧਾਨ ਨੇ ਦੁਨੀਆ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ ਕਿੰਨੀ ਕੁ ਉਥਲ-ਪੁਥਲ ਕੀਤੀ ਹੈ, ਇਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਜੇ ਇਹ ਕਹਿ ਲਈਏ ਕਿ ਜਿਨ੍ਹਾਂ ਨੂੰ ਪੈਰ ਰੱਖਣ ਲਈ ਜ਼ਮੀਨ ਵੀ ਨਹੀਂ ਸੀ, ਉਹਨਾਂ ਨੂੰ ਜ਼ਮੀਨ ਦਿੱਤੀ ਹੈ, ਸਾਹ ਦਿੱਤੇ ਹੈ, ਅਧਿਕਾਰ ਦਿੱਤੇ ਹੈ, ਐਜੂਕੇਸ਼ਨ ਦਿੱਤੀ ਹੈ, ਸਿਹਤ ਸਹੂਲਤਾਂ ਦਿੱਤੀਆਂ, ਰੁਜ਼ਗਾਰ ਦਿੱਤਾ ਹੈ, ਵਾਧੂ ਮੌਕੇ ਵੀ ਦਿੱਤੇ ਨੇ। ਤੇ ਅੱਜ ਸ਼ਹਿਰ ਫਿਲੌਰ ਦੇ ਅੰਦਰ ਅੰਬੇਡਕਰ ਚੌਕ ਦੇ ਵਿੱਚ ਤੁਸੀਂ ਹੁਣੇ-ਹੁਣੇ ਦੇਖਿਆ ਕਿਵੇਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਤੇ ਸੰਵਿਧਾਨ ਤੇ ਲੋਕਤੰਤਰ ਦੇ ਨਾਮ ਤੇ ਕਿਵੇਂ ਜਿੰਦਾਬਾਦ ਦੇ ਨਾਅਰੇ ਲਾਏ ਜਾ ਸਕਦੇ ਜਾ ਰਹੇ ਸੀ। ਇਹ ਸਬੂਤ ਹੈ ਕਿ ਭਾਰਤ ਦੇ ਲੋਕ ਜਿਹੜੇ ਹੈ, ਉਹ ਸੰਵਿਧਾਨ ਦੇ ਨਾਲ ਉਹਨਾਂ ਨੂੰ ਹੱਕ ਹਕੂਕ ਮਿਲੇ ਤੇ ਉਹਨਾਂ ਨੇ ਬਹੁਤ ਉੱਚ ਅਹੁਦੇ ਪ੍ਰਾਪਤ ਕੀਤੇ, ਚੰਗਾ ਜੀਵਨ ਜਿਹੜਾ ਉਹਨਾਂ ਨੂੰ ਮਿਲਿਆ ਹੈ। ਮੇਰੇ ਨਾਲ ਨੇ ਇਸ ਵੇਲੇ ਮਾਸਟਰ ਕਰਨੈਲ ਜੀ। ਕਰਨੈਲ ਜੀ, ਸਭ ਤੋਂ ਪਹਿਲਾਂ ਸੰਵਿਧਾਨ ਦੀਆਂ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਧੰਨਵਾਦ ਗੋੜਾ ਜੀ, ਮਿਹਰਬਾਨੀ, ਸ਼ੁਕਰੀਆ।
ਕੀ ਕਹਿਣਾ ਚਾਹੋਗੇ ਜੀ ਅੱਜ ਸੰਵਿਧਾਨ ਦਿਵਸ ਤੇ?
ਅੱਜ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਸੀਂ ਭਾਰਤ ਦੇ ਸੰਵਿਧਾਨ ਦਿਵਸ ਜਿਹੜਾ ਆ ਉਹ ਮਨਾ ਰਹੇ ਹਾਂ, ਕਿਉਂਕਿ ਅੱਜ ਦੇ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਨੂੰ ਅਡਾਪਟ ਕੀਤਾ ਗਿਆ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਦੀ ਜਿਹੜੀ ਮਿਹਨਤ ਸੀਗੀ, ਉਹਨੂੰ ਅਡਾਪਟ ਕੀਤਾ ਗਿਆ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਭਾਰਤੀ ਸੰਵਿਧਾਨ ਲਾਗੂ ਹੋਇਆ।
ਜੀ।
ਔਰ ਅੱਜ ਅਸੀਂ ਛੱਬੀ ਨਵੰਬਰ ਨੂੰ ਉਹਨਾਂ ਦੇ ਅਡਾਪਸ਼ਨ ਦੇ ਦਿਨ ਦੇ ਉੱਤੇ ਉਹਨਾਂ ਦਾ ਡਾਕਟਰ ਬੀ ਆਰ ਅੰਬੇਡਕਰ ਜੀ ਨੂੰ ਨਮਨ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਲਗਭਗ ਸਾਰਾ ਭਾਰਤ ਜਿਹੜਾ ਅੱਜ ਨਮਨ ਕਰ ਰਿਹਾ ਆ, ਅਸੀਂ ਫਿਲੌਰ ਦੇ ਵਿੱਚ ਕਰ ਰਹੇ ਹਾਂ। ਔਰ ਦੋ ਤਿੰਨ ਮਸਲੇ ਜਿਹੜੇ ਆ ਉਗੜਵੇਂ ਆ, ਜਿਨ੍ਹਾਂ ਤੇ ਵਿਚਾਰ ਚਰਚਾ ਕਰਨੀ ਬਣਦੀ ਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਮਨੂਵਾਦੀ ਤਾਕਤਾਂ ਆ, ਉਹ ਸੰਵਿਧਾਨ ਨੂੰ ਖਤਮ ਕਰਨ ਵੱਲ ਨੂੰ ਤੁਰੀਆਂ ਹੋਈਆਂ ਆ। ਇਸ ਕਰਕੇ ਅੱਜ ਸੰਜੀਦਾ ਹੋਣ ਦੀ ਲੋੜ ਆ, ਅੱਜ ਸਮੇਂ ਦੀ ਲੋੜ ਆ ਕਿ ਸੰਵਿਧਾਨ ਦੇ ਸਨਮਾਨ ਦੇ ਵਿੱਚ ਔਰ ਸੰਵਿਧਾਨ ਨੂੰ ਬਚਾਉਣ ਦੇ ਲਈ ਅਸੀਂ ਦ੍ਰਿੜ ਸੰਕਲਪ ਹੋਈਏ। ਅੱਜ ਦਾ ਇਕੱਠ ਵੀ ਇਹ ਮੰਗ ਕਰਦਾ ਆ, ਅਸੀਂ ਸੰਕਲਪ ਵੀ ਕਰਦੇ ਆ, ਅਸੀਂ ਅੱਜ ਸਹੁੰ ਵੀ ਖਾਂਦੇ ਆ ਕਿ ਡਾਕਟਰ ਬੀ ਆਰ ਅੰਬੇਡਕਰ ਜੀ ਵੱਲੋਂ ਜਿਹੜਾ ਬਣਾਇਆ ਗਿਆ ਸੰਵਿਧਾਨ ਆ, ਉਹਦੀ ਬਿਲਕੁਲ ਰਾਖੀ ਕੀਤੀ ਜਾਊਗੀ ਔਰ ਇੱਕ ਇੰਚ ਵੀ ਹਿੱਲਣ ਨਹੀਂ ਦਿੱਤਾ ਜਾਊਗਾ ਔਰ ਮਨੂਵਾਦੀ ਜਿਹੜੀਆਂ ਤਾਕਤਾਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ ਆ, ਉਹਦਾ ਮੂੰਹ ਤੋੜਵਾਂ ਜਿਹੜਾ ਜਵਾਬ ਆ ਆਉਣ ਵਾਲੇ ਸਮੇਂ ਵਿੱਚ ਦਿੱਤਾ ਜਾਊਗਾ। ਮੈਂ ਅੱਜ ਫੇਰ ਛੱਬੀ ਨਵੰਬਰ ਨੂੰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸੰਵਿਧਾਨ ਦਿਵਸ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਜਿੱਥੇ ਲੱਖ ਲੱਖ ਵਧਾਈ ਦਿੱਤੀ ਜਾ ਰਹੀ ਹੈ, ਇਹ ਮਾਸਟਰ ਕਰਨੈਲ ਜੀ ਜਿੱਥੇ ਐਜੂਕੇਸ਼ਨ ਨਾਲ ਸੰਬੰਧਿਤ, ਇਹਨਾਂ ਨੂੰ ਪੂਰੀ ਤਰ੍ਹਾਂ ਪਤਾ ਹੈ ਕਿ ਜਿਹੜੇ ਬਾਬਾ ਸਾਹਿਬ ਨੇ ਐਜੂਕੇਸ਼ਨ ਦੇ ਅਧਿਕਾਰ ਦਿੱਤੇ ਸੀ, ਭਾਰਤ ਦੇ ਵਿੱਚ ਉਹਨਾਂ ਦੇ ਕਿੱਦਾਂ ਦੇ ਹਾਲਾਤ ਨੇ, ਪੰਜਾਬ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ। ਕੀ ਕਹਿਣਾ ਚਾਹੋਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਮਾਜ ਲਈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਮੌਕੇ ਲੈ ਕੇ ਦਿੱਤੇ ਸੀ, ਵਾਧੂ ਮੌਕੇ ਲੈ ਕੇ ਦਿੱਤੇ ਸੀ, ਐਜੂਕੇਸ਼ਨ ਦੇ ਮੌਕੇ ਲੈ ਕੇ ਦਿੱਤੇ ਸੀ, ਕੀ ਉਹ ਘਾਈ ਦਾ ਪੁੱਤ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਬਣ ਸਕਦਾ ਜਾਂ ਐਜੂਕੇਸ਼ਨ ਦਾ ਮਿਆਰ ਜਿਹੜਾ ਬਹੁਤ ਫਰਕ ਪਾ ਦਿੱਤਾ ਗਿਆ?
ਦੇਖੋ, ਅੱਜ ਜਿਹੜੀਆਂ ਸਰਕਾਰਾਂ ਆ ਉਹ ਲੁਕਵੇਂ ਤੌਰ ਤੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ। ਪਹਿਲਾਂ ਤਾਂ ਇੱਕ ਗੱਲ ਇਹ ਸਮਝ ਲੈਣੀ ਚਾਹੀਦੀ ਆ। ਦੂਜਾ, ਤੁਸੀਂ ਸਿੱਖਿਆ ਦੀ ਗੱਲ ਕੀਤੀ ਆ, ਵੀਹ ਸੌ ਵੀਹ ਦੇ ਵਿੱਚ ਇੱਕ ਨਿਊ ਐਜੂਕੇਸ਼ਨ ਪਾਲਿਸੀ ਮੋਦੀ ਸਰਕਾਰ ਲੈ ਕੇ ਆਈ ਆ। ਉਹਦਾ ਮਕਸਦ ਆ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਤੋਂ ਸਕੂਲਾਂ ਤੋਂ ਦੂਰ ਕਰਨਾ ਆ ਔਰ ਲੁਕਵੇਂ ਢੰਗ ਦੇ ਨਾਲ ਬਹੁਤ ਵੱਡਾ ਜਿਹੜਾ ਹਮਲਾ ਕੀਤਾ ਜਾ ਰਿਹਾ ਆ। ਜਿਵੇਂ ਭਾਰਤ ਦੇ ਵਿੱਚ ਤਿੰਨ ਖੇਤੀ ਦੇ ਕਾਨੂੰਨ ਲੈ ਕੇ ਆਏ ਸੀ, ਕਿਸਾਨ ਜਿਹੜੇ ਅੰਦੋਲਨ ਕਰਕੇ ਸੜਕਾਂ ਤੇ ਆਏ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਿੱਖਿਆ ਜਿਹੜੀ ਆ ਉਹ ਖੋਈ ਜਾ ਰਹੀ ਆ, ਗਰੀਬਾਂ ਤੋਂ ਸਿੱਖਿਆ ਦੂਰ ਹੋ ਜਾਣੀ ਆ। ਇਹ ਲੁਕਵਾਂ ਹਮਲਾ ਆ ਸਰਕਾਰ ਦਾ, ਇਹਨੂੰ ਸਮਝਣ ਦੀ ਲੋੜ ਆ। ਆਉਣ ਵਾਲੇ ਸਮੇਂ 'ਚ ਤੁਸੀਂ ਕਿਹਾ ਡੀਸੀ ਡੀਸੀ ਬਣ ਸਕਦੇ ਆ, ਇਹ ਮਿਹਨਤ ਦਾ ਤਕਾਜ਼ਾ ਆ। ਜਿੰਨੇ ਸਾਡੇ ਸਮਾਜ ਦੇ ਲੋਕ ਮਿਹਨਤ ਕਰਨਗੇ ਉਹ ਬਣ ਸਕਦੇ ਆ, ਪਰ ਸਿੱਖਿਆ ਦੇ ਉੱਤੇ ਜਿਹੜਾ ਭਾਗਵਾਦੀ ਵਾਰ ਆ ਉਹਨੂੰ ਜ਼ਰੂਰ ਸਮਝਣਾ ਪਊਗਾ। ਇਹ ਮੁੱਖ ਸਮੇਂ ਦੀ ਲੋੜ ਹੈ।
ਬਹੁਤ ਧੰਨਵਾਦ ਜੀ, ਜੈ ਭੀਮ ਜੀ।
ਸ਼ੁਕਰੀਆ, ਮਿਹਰਬਾਨੀ।
ਅੱਜ ਇੱਥੇ ਫਿਲੌਰ ਸ਼ਹਿਰ ਦੇ ਅੰਦਰ ਡਾਕਟਰ ਬੀ ਆਰ ਅੰਬੇਡਕਰ ਚੌਕ ਦੇ ਵਿੱਚ ਤੁਸੀਂ ਦੇਖਿਆ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਨਾਮ ਤੇ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਹੈ। ਬਹੁਤ ਸਾਰੇ ਲੋਕ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਇੱਥੇ ਇਕੱਠੇ ਨੇ। ਕੀ ਕਹਿਣਾ ਚਾਹੋਗੇ ਅੱਜ ਦੇ ਸੰਵਿਧਾਨ ਦਿਵਸ ਤੇ? ਔਰ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਹੈ ਜੀ।
ਮੈਂ ਅੱਜ
ਅੱਜ ਪੂਰੇ ਪੰਜਾਬ ਦੇ ਨਹੀਂ, ਭਾਰਤ ਦੇ ਪੂਰੇ ਲੋਕਾਂ ਦੇ ਲਈ, ਕਿਉਂਕਿ ਜਿਨ੍ਹਾਂ ਦੇ ਲਈ ਸੰਵਿਧਾਨ ਬਣਾਇਆ ਗਿਆ ਔਰ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਮਰਪਿਤ ਕੀਤਾ ਔਰ ਇਸ ਸੰਵਿਧਾਨ ਦੇ ਲਈ ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਰਹੀ ਗੱਲ ਸੰਵਿਧਾਨ ਦੇ ਲਾਗੂ ਹੋਣ ਦੀ, ਕਿਉਂਕਿ ਅੰਬੇਦਕਰ ਜੀ ਨੇ ਸ਼ੁਰੂ ਦੇ ਵਿੱਚ ਹੀ ਕਿਹਾ ਸੀਗਾ ਕਿ ਅਗਰ ਇਸ ਸੰਵਿਧਾਨ ਨੂੰ ਲਾਗੂ ਕਰਨ ਵਾਲੇ ਸੁਚੇਤ ਹੋਣਗੇ ਔਰ ਉਹਨੂੰ ਠੀਕ ਢੰਗ ਇਮਾਨਦਾਰੀ ਦੇ ਨਾਲ ਲਾਗੂ ਕਰਨਗੇ ਤਾਂ ਇਹ ਬੜਾ ਵਧੀਆ ਸਾਬਤ ਹੋਏਗਾ। ਅਗਰ ਕਿੰਨਾ ਵਧੀਆ ਵੀ ਸੰਵਿਧਾਨ ਬਣਾਇਆ ਹੋਵੇ, ਅਗਰ ਉਹਨੂੰ ਲਾਗੂ ਕਰਨ ਵਾਲੇ ਯਤਨਸ਼ੀਲ ਨਹੀਂ ਹੋਗੇ ਤੇ ਉਹਦੀ ਕੋਈ ਜ਼ਿਆਦਾ ਫਾਇਦਾ ਨਹੀਂ ਹੋਏਗਾ, ਰਾਦਰ ਨੁਕਸਾਨ ਵੀ ਕਰੇਗਾ।
ਹੂੰ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਤੇ ਮੇਰੇ ਨਾਲ ਨੇ ਐਡਵੋਕੇਟ ਸੰਜੀਵ ਭੌਰਾ ਜੀ। ਭੌਰਾ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ ਸੰਵਿਧਾਨ ਦਿਵਸ ਦੀਆਂ।
ਹਾਂਜੀ, ਸਾਰੇ ਸਮੁੱਚੇ ਸੰਸਾਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਖਾਸ ਕਰਕੇ ਤੁਹਾਡੇ ਚੈਨਲ ਦੀ ਟੀਮ ਨੂੰ ਵੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ, ਅੱਜ ਦੇ ਦਿਹਾੜੇ ਦੇ ਉੱਤੇ ਥਾਂ ਥਾਂ ਤੇ ਜਾ ਕੇ ਸੰਵਿਧਾਨ ਦਿਵਸ ਦੀ ਕਵਰੇਜ ਕੀਤੀ ਹੈ। ਧੰਨਵਾਦ।
ਜਿਵੇਂ ਤੁਹਾਡਾ ਜਿਹੜਾ ਖਾਸ ਕਰਕੇ ਜਿਹੜਾ ਤੁਹਾਡਾ ਪੇਸ਼ਾ ਹੈ, ਤੁਹਾਡਾ ਕੰਮ ਹੈ, ਤੁਹਾਡਾ ਕਿੱਤਾ ਹੈ, ਉਹ ਸੰਵਿਧਾਨ ਨਾਲ ਸੰਬੰਧਿਤ ਹੈ, ਕਿਉਂਕਿ ਤੁਹਾਨੂੰ ਕਾਨੂੰਨ ਤੇ ਸੰਵਿਧਾਨ, ਲੋਕਾਂ ਦੇ ਹੱਕਾਂ ਹਕੂਕਾਂ ਦਾ ਬਹੁਤ ਜ਼ਿਆਦਾ ਪਤਾ। ਕੀ ਲੱਗਦਾ ਵੀ ਭਾਰਤ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਸੰਵਿਧਾਨ, ਕਾਨੂੰਨ, ਅਧਿਕਾਰਾਂ ਦੀ ਜਾਣਕਾਰੀ ਨਹੀਂ ਕਿ ਜਾਣ ਕੇ ਸਰਕਾਰਾਂ ਨੇ ਦਿੱਤੀ ਨਹੀਂ?
ਅ ਦੇਖੋ, ਭਾਰਤ ਦੇ ਸੰਵਿਧਾਨ ਦਾ ਜਿਹੜਾ ਆਰਟੀਕਲ ਬਾਵਨ ਏ ਆ, ਡਾਇਰੈਕਟਿਵ ਪ੍ਰਿੰਸੀਪਲਸ, ਉਹਦੇ ਵਿੱਚ ਬਾਬਾ ਸਾਹਿਬ ਨੇ ਲਿਖਿਆ ਸੀ ਕਿ ਦੇਸ਼ ਦੀਆਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹ ਦੇਸ਼ ਦੇ ਲੋਕਾਂ ਦਾ ਟੈਂਪਰਾਮੈਂਟ ਸਾਇੰਟੀਫਿਕ ਬਣਾਵੇ, ਉਹਨਾਂ ਦੇ ਸੋਚਣ ਦਾ ਨਜ਼ਰੀਆ ਵਿਗਿਆਨਕ ਬਣਾਵੇ ਔਰ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਸੁਚੇਤ ਕਰੇ ਔਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਪ੍ਰਤੀ ਵੀ ਸੁਚੇਤ ਕਰੇ। ਪਰ ਇਸ ਦੇਸ਼ ਦੇ ਵਿੱਚ ਜਿਹੜੀਆਂ ਮਨੂਵਾਦੀ ਸਰਕਾਰਾਂ ਅੱਜ ਤੱਕ ਰਹੀਆਂ ਆ, ਬਣੀਆਂ ਆ, ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਭਾਰਤੀ ਸੰਵਿਧਾਨ ਨੂੰ ਲੋਕਾਂ ਦੇ ਵਿੱਚ ਲੈ ਕੇ ਨਹੀਂ ਗਏ ਉਹ, ਨਾ ਹੀ ਇੱਕ ਸਿਲੇਬਸ ਦੇ ਤੌਰ ਤੇ ਉਹਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਗਿਆ।
ਹੂੰ ਹੂੰ
ਤੇ ਜੇ ਆਪਾਂ ਦੇਖੀਏ, ਆਮ ਆਪਾਂ ਫੀਲਡ ਦੇ ਵਿੱਚ ਗੁਜ਼ਰਦੇ ਆ ਤਾਂ ਦੇਸ਼ ਦੇ ਪਚਾਨਵੇਂ ਪਰਸੈਂਟ ਲੋਕ ਇਦਾਂ ਦੇ ਆ ਜਿਨ੍ਹਾਂ ਨੇ ਸੰਵਿਧਾਨ ਦੀ ਕਾਪੀ ਜਾਂ ਸ਼ਕਲ ਅੱਜ ਤੇ ਦੇਖੀ ਨਹੀਂ, ਪੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ।
ਹੂੰ
ਸੋ ਇਹਦੇ ਲਈ ਸਰਕਾਰਾਂ ਜਿਹੜੀਆਂ ਬਹੁਤ ਹੀ ਵੱਡੀਆਂ ਕਸੂਰਵਾਰ ਔਰ ਜ਼ਿੰਮੇਵਾਰ ਹਨ ਔਰ ਇੱਕ ਸਾਜ਼ਿਸ਼ ਦਾ ਨਤੀਜਾ ਹੈ।
ਸਰਕਾਰਾਂ ਲੋਕਾਂ ਨੂੰ ਜਾਗਰੂਕ ਨਹੀਂ ਕਰਨਾ ਚਾਹੁੰਦੀਆਂ, ਸਰਕਾਰਾਂ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਪਾ ਕੇ ਕਰਨਾ ਰੱਖਣਾ ਚਾਹੁੰਦੀਆਂ, ਸਰਕਾਰਾਂ ਲੋਕਾਂ ਨੂੰ ਅਨਪੜ੍ਹ ਰੱਖਣਾ ਚਾਹੁੰਦੀਆਂ। ਪਰ ਲੋਕ ਕੀ ਕਰਨ, ਜਾਂ ਸਮਾਜ ਦਾ ਜਿਹੜਾ ਬੁੱਧੀਜੀਵੀ ਵਰਗ ਹੈ, ਜਾਗਰੂਕ ਵਰਗ ਹੈ, ਗਿਆਨਵਾਨ ਵਰਗ ਜਿਹੜਾ ਆ, ਉਹਦੀ ਵੀ ਕਿਤੇ ਨਾ ਕਿਤੇ ਜਿਹੜੀ ਆਪਣੀ ਜ਼ਿੰਮੇਵਾਰੀ ਬਣਦੀ, ਡਿਊਟੀ ਬਣਦੀ ਹੈ ਸਮਾਜ ਨੂੰ ਜਾਗਰੂਕ ਕਰਨਾ।
ਦੇਖੋ, ਬਾਬਾ ਸਾਹਿਬ ਨੇ ਕਿਹਾ ਕਿ ਜਾਗਰਤੀ ਕਾ ਦੀਪਕ ਅਖੰਡ ਜਲਾਏ ਰੱਖੋ।
ਸੋ ਜਿਹੜੇ ਸਾਡੇ ਸਮਾਜ ਦੇ ਬੁੱਧੀਜੀਵੀ ਸਾਥੀ ਹੈਗੇ ਆ, ਮਾਈਂਡ ਰੱਖਣ ਵਾਲੇ ਲੋਕ ਹੈਗੇ ਆ, ਥਿੰਕ ਟੈਂਕ ਹੈਗੇ ਆ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਹੜਾ ਕੰਮ ਸਰਕਾਰ ਹਾਈਡ ਕਰ ਰਹੀ ਆ, ਜਿਸ ਚੀਜ਼ ਨੂੰ ਸਰਕਾਰਾਂ ਹਾਈਡ ਕਰ ਰਹੀਆਂ, ਉਹ ਉਸ ਚੀਜ਼ ਨੂੰ ਹਾਈਲਾਈਟ ਕਰਨ। ਸੋ ਜਿੰਨੇ ਵੀ ਸਾਡੇ ਬੁੱਧੀਜੀਵੀ, ਮਿਸ਼ਨਰੀ, ਸੰਘਰਸ਼ੀਲ, ਕ੍ਰਾਂਤੀਕਾਰੀ ਸਾਥੀ ਹੈਗੇ ਆ, ਉਹ ਲੋਕਾਂ ਦੇ ਵਿੱਚ ਆਪਣੀ ਬਣਦੀ ਡਿਊਟੀ ਜਿੱਥੇ ਤੱਕ ਹੋ ਸਕੇ ਨਿਭਾ ਰਹੇ ਆ। ਇਹ ਉਹਨਾਂ ਵੱਲੋਂ ਲਿਆਂਦੀ ਜਾਗਰਤੀ ਦਾ ਹੀ ਨਤੀਜਾ ਹੈ ਕਿ ਇਸ ਦੇਸ਼ ਦੇ ਵਿੱਚ ਪਿਛਲੇ ਅੱਠ ਦਸ ਸਾਲ ਤੋਂ ਸੰਵਿਧਾਨ ਦਿਵਸ ਮਨਾਉਣਾ ਸ਼ੁਰੂ ਹੋਇਆ। ਨਹੀਂ ਤਾਂ ਜਿੱਦਾਂ ਛੱਬੀ ਜਨਵਰੀ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਉਹ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾਲ ਸੰਬੰਧਿਤ ਹੈ। ਪਰ ਤੁਸੀਂ ਦੇਖਿਆ ਹੋਊਗਾ ਕਿ ਜਿੱਦਣ ਤੋਂ ਉਹ ਦਿਹਾੜਾ ਮਨਾਇਆ ਜਾਂਦਾ ਸੀ ਦੇਸ਼ 'ਚ, ਕਦੀ ਵੀ ਬਾਬਾ ਸਾਹਿਬ ਦਾ ਨਾਮ ਤੱਕ ਛੱਬੀ ਜਨਵਰੀ ਵਾਲੇ ਦਿਨ ਨਹੀਂ ਲਿਆ ਜਾਂਦਾ ਸੀ। ਤਾਂ ਅਸੀਂ ਲੋਕਾਂ ਦੇ ਵਿੱਚ ਜਾਗਰਤੀ ਲੈ ਕੇ ਆਂਦੀ ਕਿ ਛੱਬੀ ਜਨਵਰੀ ਦਾ ਸੰਬੰਧ ਬਾਬਾ ਸਾਹਿਬ ਨਾਲ ਹੈ, ਤਾਂ ਛੱਬੀ ਜਨਵਰੀ ਵਾਲੇ ਦਿਨ ਬਾਬਾ ਸਾਹਿਬ ਨੂੰ ਵੀ ਨਾਲ ਯਾਦ ਕੀਤਾ ਜਾਣਾ ਚਾਹੀਦਾ। ਤੇ ਜਦੋਂ ਅਸੀਂ ਇਹ ਗੱਲ ਲੋਕਾਂ 'ਚ ਲੈ ਕੇ ਗਏ ਤਾਂ ਉਹਨਾਂ ਨੇ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਨਾਲ ਜੋੜਨ ਦੀ ਬਜਾਏ ਉਹਨਾਂ ਨੇ ਛੱਬੀ ਨਵੰਬਰ ਨੂੰ ਇਹ ਪ੍ਰੈਫਰੈਂਸ ਦਿੱਤੀ ਕਿ ਛੱਬੀ ਨਵੰਬਰ ਨੂੰ ਸੰਵਿਧਾਨ ਅਡਾਪਟ ਹੋਇਆ ਸੀ, ਇਸ ਦਿਨ ਬਾਬਾ ਸਾਹਿਬ ਦਾ ਨਾਂ ਲਿਆ ਜਾਵੇ।
ਹੂੰ
ਉਹਨਾਂ ਨੇ ਆਪਣੀ ਚਾਲ ਚੱਲੀ ਕਿ ਛੱਬੀ ਜਨਵਰੀ ਕਿਉਂਕਿ ਸਰਕਾਰੀ ਪੱਧਰ ਤੇ ਮਨਾਈ ਜਾਂਦੀ ਆ, ਬਹੁਤ ਜ਼ਿਆਦਾ ਮਸ਼ਹੂਰ ਵਾ, ਉਸ ਦਿਨ ਨੂੰ ਜੇ ਬਾਬਾ ਸਾਹਿਬ ਨਾਲ ਜੋੜਾਂਗੇ ਤਾਂ ਜ਼ਿਆਦਾ ਫਲੋਰਿਸ਼ ਹੋਊਗੀ ਗੱਲ, ਤਾਂ ਛੱਬੀ ਨਵੰਬਰ ਜ਼ੀਰੋ ਤੋਂ ਸ਼ੁਰੂ ਕਰਨਾ ਪਵੇਗਾ। ਪਰ ਅਸੀਂ ਛੱਬੀ ਨਵੰਬਰ ਨੂੰ ਵੀ ਅਡਾਪਟ ਕਰਾਂਗੇ ਤਾਂ ਛੱਬੀ ਜਨਵਰੀ ਨੂੰ ਵੀ ਅਡਾਪਟ ਕਰਾਂਗੇ। ਦੋਨਾਂ ਦਿਨਾਂ ਤੇ ਹੀ ਬਾਬਾ ਸਾਹਿਬ ਦਾ ਜਿਹੜਾ ਜ਼ਿਕਰ ਉਹ ਲਾਜ਼ਮੀ ਤੌਰ ਤੇ ਇਹਨਾਂ ਸਰਕਾਰਾਂ ਨੂੰ ਕਰਨਾ ਪਵੇਗਾ। ਔਰ ਦੂਸਰਾ, ਅਸੀਂ ਲੋਕਾਂ ਦੇ ਲੋਕਾਂ ਨੇ ਸੰਵਿਧਾਨ ਦਿਵਸ ਆਪਣੇ ਪੱਧਰ ਤੇ ਮਨਾਉਣਾ ਸ਼ੁਰੂ ਕਰ ਦਿੱਤਾ ਤਾਂ ਸਰਕਾਰ ਨੂੰ ਵੀ ਮਜਬੂਰ ਹੋ ਕੇ ਇਹ ਹੁਣ ਸਕੂਲਾਂ 'ਚ, ਕਾਲਜਾਂ 'ਚ, ਸਰਕਾਰੀ ਦਫ਼ਤਰਾਂ 'ਚ, ਸਾਰੇ ਪਾਸੇ ਇਹ ਮਨਾਉਣ ਦੀ ਹਦਾਇਤ ਬਕਾਇਦਾ ਬਕਾਇਦਾ ਤੌਰ ਤੇ ਉਹਨਾਂ ਨੂੰ ਦੇਣੀ ਪਈ।
ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਜਿਵੇਂ ਤੁਸੀਂ ਹੁਣੇ-ਹੁਣੇ ਦੇਖਿਆ ਹੈ ਕਿ ਫਿਲੌਰ ਸ਼ਹਿਰ ਦੇ ਅੰਦਰ ਭਾਰਤੀ ਸੰਵਿਧਾਨ ਦਾ ਸੰਵਿਧਾਨ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ ਹੈ, ਉੱਥੇ ਹੀ ਆਉਣ ਵਾਲੇ ਸਮੇਂ 'ਚ ਇਹ ਅਸੀਂ ਆਸ ਕਰਦੇ ਹਾਂ ਕਿ ਲੋਕ, ਦੇਸ਼ ਦੇ ਹਰ ਨਾਗਰਿਕ, ਦੇਸ਼ ਦੇ ਸਾਰੇ ਲੋਕ ਜਿਹੜੇ ਆ ਉਹ ਭਾਰਤੀ ਸੰਵਿਧਾਨ ਤੋਂ ਵਾਕਿਫ ਹੋਣ, ਜਾਗਰੂਕ ਹੋਣ, ਲੋਕਾਂ ਨੂੰ ਕਾਇਦਾ ਕਾਨੂੰਨ ਦਾ ਪਤਾ ਲੱਗੇ, ਲੋਕਾਂ ਨੂੰ ਹੱਕਾਂ ਅਧਿਕਾਰਾਂ ਦਾ ਪਤਾ ਲੱਗੇ, ਤਾਂ ਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਸੰਕਲਪ, ਸੁਪਨਾ, ਥਾਟ ਉਹ ਪੂਰਾ ਹੋ ਸਕੇ ਤੇ ਸਾਡੇ ਦੇਸ਼ ਭਗਤਾਂ ਦਾ ਜਿਹੜਾ ਸੁਪਨਾ ਸੀਗਾ ਉਹ ਪੂਰਾ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ, thank you.